ਧਾਰਮਿਕ ਜ਼ਿਆਦਾ ਏ, ਕੋਈ ਉਹ ਧਾਰਮਿਕ ਹੋਣਾ ਕੋਈ ਉਹਦਾ ਗੁਨਾਹ ਨਹੀਂ ਹੈਗਾ, ਸਾਰੇ ਆ। ਉਹ ਥੋੜ੍ਹੀ ਜਿਹੀ ਆਪਣੀ ਵੇਸ਼ਭੂਸ਼ਾ ਉਸ ਤਰ੍ਹਾਂ ਦੀ ਬਣਾ ਕੇ ਰੱਖਦਾ, ਕਿਉਂਕਿ ਉਹ ਕਹਿੰਦਾ ਮੈਨੂੰ ਗੁਰਸਿੱਖ, ਮੈਂ ਨੂੰ ਆਪਣੇ ਗੁਰੂ ਸਾਹਿਬ ਨਾਲ ਬਹੁਤ ਪਿਆਰ ਹੈ। ਗੁਰੂ ਸਾਹਿਬ ਨਾਲ ਪਿਆਰ ਕਰਕੇ ਉਹ ਆਪਣੇ ਸ਼ਸਤਰ ਵੀ ਰੱਖਦਾ। ਜਦੋਂ ਪਰ ਅੰਦਰ ਜਾਂਦਾ, ਉਹ ਆਪਦੇ ਸ਼ਸਤਰ ਜਮ੍ਹਾਂ ਕਰਾ ਕੇ ਜਾਂਦਾ। ਜਿੰਨਾ ਮੈਂ ਉਹਨੂੰ ਪੁੱਛਦੀ ਰਹਿੰਦੀ ਹਾਂ, ਕਿਉਂਕਿ ਮਾਂ ਇੱਕ ਟੀਚਰ ਵੀ ਹੁੰਦੀ ਹੈ, ਉਹ ਬੱਚੇ ਨੂੰ ਨਿੱਕੇ ਨਿੱਕੇ ਬੱਚੇ ਜਿੱਡੇ ਮਰਜ਼ੀ ਵੱਡੇ ਹੋ ਜਾਣ, ਉਹ ਬੱਚਿਆਂ ਨੂੰ ਆਪਣੇ ਨੂੰ ਪੁੱਛਦੀ ਹੈ। ਮੈਂ ਉਹਨੂੰ ਜਦੋਂ ਦੇਖਦੀ ਹਾਂ, ਉਹ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਹਾਂ, ਹੁਣ ਜੇ ਆਪਾਂ ਕਿਸੇ ਨੂੰ ਉਕਸਾਵਾਂਗੇ, ਉਹ ਤਾਂ ਫਿਰ ਦੇਖੋ ਕੋਈ ਵੀ ਹੈ, ਹੈ ਨਾ। ਮੈਂ ਹੁਣ ਵੀਡੀਓਜ਼ ਮੈਂ ਦੇਖੀ ਆ, ਮੈਂ ਤਾਂ ਸਗੋਂ ਆਪ ਹੈਰਾਨ ਹੈਗਾ ਵੀ ਉਹਨੇ ਤਾਂ ਅੱਗੇ ਕੁਛ ਕਿਹਾ ਹੀ ਨਹੀਂ ਹੈਗਾ, ਕੁਛ ਨਹੀਂ ਕਹਿ ਰਿਹਾ। ਚਲੋ ਜੇ ਕੁਛ ਜਾਣੇ ਅਣਜਾਣੇ 'ਚ ਕਿਸੇ ਤੋਂ ਵੀ ਵਾਧਾ ਘਾਟਾ ਕੁਛ ਵੀ ਹੋਇਆ, ਮੈਂ ਕਹਿੰਦੀ ਉਹ ਵੀ ਸਾਡੇ ਬੱਚੇ ਆ, ਇਹ ਵੀ ਸਾਡਾ ਬੱਚਾ, ਸਾਰੇ ਸਾਡੇ ਬੱਚੇ ਆ। ਮਾਵਾਂ ਵਾਸਤੇ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ। ਮੈਂ ਕਹਿੰਦੀ ਆ ਬਸ ਕੋਈ ਨਹੀਂ, ਸਿਮਰਨਜੀਤ ਸਿੰਘ ਨਾਲ ਕਿਸੇ ਦਾ ਕੋਈ ਨਹੀਂ ਵੀ ਉਹ ਸੇਫ, ਉਹ ਬਾਹਰ ਆਉਣਾ ਚਾਹੀਦਾ, ਆਪਣਾ ਸਹੀ ਢੰਗ ਨਾਲ ਕੰਮ ਕਰੇ ਤੇ ਆਪਣੀ ਜ਼ਿੰਦਗੀ ਵਧੀਆ ਜੀਵੇ।